ਅੱਜ ਇਕੱਠੇ ਹੋਣ ਦੀ ਲੋੜ ਆ। ਗੁਰਮੁਖ ਬਹਿਸੋ ਸਫਾ ਵਿਛਾਏ ਦਾ ਜਿਹੜਾ ਸਿਧਾਂਤ ਆ, ਅਸੀਂ ਗੁਰਮੁਖਾਂ ਵਾਂਗ ਬਹੀਏ, ਸੰਵਾਦ ਕਰੀਏ, ਕਿਉਂਕਿ ਕੌਮ ਦੇ ਸਾਹਮਣੇ ਅੱਜ ਚੁਣੌਤੀਆਂ ਬਹੁਤ ਵੱਡੀਆਂ। ਚੁਣੌਤੀਆਂ ਨੇ ਸਾਡਾ ਮੂੰਹ ਟੱਡਿਆ ਆ। ਬੰਦੀ ਸਿੰਘਾਂ ਦੀ ਗੱਲ ਹੋਵੇ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਦੀ ਗੱਲ ਹੋਵੇ, ਕੌਮ ਪਿਛਲੇ ਲੰਮੇ ਸਮੇਂ ਤੋਂ ਲੜਾਈ ਲੜ ਰਹੀ ਹੈ, ਪਰ ਜਿੰਨਾ ਚਿਰ ਤੱਕ ਅਸੀਂ ਇਕਮੁੱਠ ਹੋ ਕੇ ਖਾਲਸਾਈ ਝੰਡੇ ਦੇ ਹੇਠਾਂ ਲੜਾਈ ਨਹੀਂ ਲੜਾਂਗੇ, ਓਨਾ ਚਿਰ ਤੱਕ ਸਾਡੀਆਂ ਕੋਸ਼ਿਸ਼ਾਂ ਨੂੰ ਬਹੁਤਾ ਬੂਰ ਨਹੀਂ ਪੈਣਾ। ਮੈਂ ਉੱਥੇ ਵੀ ਅਰਦਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ, ਕੌਮ ਦੀ ਏਕਤਾ ਦਾ ਜ਼ਿਕਰ ਕੀਤਾ। ਗੁਰੂ ਦਾ ਸੰਦੇਸ਼ ਆ ਜਿਹੜਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਉਹ ਗੁਰੂ ਦਾ ਸੰਦੇਸ਼ ਅਰਦਾਸ ਦੇ ਰਾਹੀਂ ਮੈਂ ਚੇਤੇ ਕਰਵਾਇਆ ਕੌਮ ਨੂੰ, ਕਿਉਂਕਿ ਮੇਰੀ ਇਹ ਦਿਲੀ ਇੱਛਾ ਵਾ, ਅਸੀਂ ਇੱਕ ਸਾਂਝਾ ਪਰਿਵਾਰ ਹਾਂ, ਅਨੰਦਪੁਰ ਦੇ ਵਾਸੀ ਹਾਂ, ਸਰਬੱਤ ਦੇ ਭਲੇ ਦੀ ਸੋਚ ਵਾਲੇ ਹਾਂ। ਆਪਾਂ ਅੱਜ ਜਦੋਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਸ਼ਹੀਦਾਂ ਨੇ ਆਪਣੀਆਂ ਜਾਨਾਂ ਵਾਰਤੀਆਂ ਕੌਮ ਦੇ ਲਈ। ਅਸੀਂ ਵੀ ਮਾੜੇ ਮੋਟ ਮਨ ਭੇਦ ਮਤ ਭੇਦ ਛੱਡ ਕੇ ਅੱਜ ਇਕੱਠੇ ਹੋਈਏ। ਕਰੂਸੇਡ ਬਟਾਲੇ ਦੇ ਵਿੱਚ ਫੇਰ ਪੋਸਟਰ ਲੱਗੇ, ਦਾਅਵੇ ਕੀਤੇ ਜਾ ਰਹੇ ਆ ਧਰਤੀ ਸਾਡੀ ਆ, ਧਰਤੀ ਸਾਡੀ ਆ। ਇਹ ਧਰਤੀ ਗੁਰੂਆਂ ਦੀ ਆ, ਜਿਹੜੇ ਗੁਰੂ ਸਰਬੱਤ ਦੇ ਭਲੇ ਦੀ ਗੱਲ ਕਰਦੇ। ਕੌਮ ਨੂੰ ਇਹਨਾਂ ਮਸਲਿਆਂ ਤੇ ਇਕੱਠੇ ਹੋਣਾ ਪਊਗਾ ਔਰ ਵਿਚਰਨਾ ਪਊਗਾ। ਸ਼ਹੀਦ ਕੌਮ ਦਾ ਸਰਮਾਇਆ, ਆਪਣੀ ਜਾਨ ਦੇ ਕੇ ਉਹਨਾਂ ਨੇ ਕੌਮ ਦਾ ਝੰਡਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬੁਲੰਦ ਰੱਖਿਆ। ਅੱਜ ਜੇ ਸ਼ਹੀਦਾਂ ਨੂੰ ਅਸੀਂ ਯਾਦ ਕਰ ਰਹੇ ਹਾਂ, ਧਰਮੀ ਫੌਜੀਆਂ ਨੂੰ ਵੀ ਯਾਦ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਧਰਮ ਦੇ ਮੁਤਾਬਕ ਬਾਅਦ ਵਿੱਚ ਆਪਣੇ ਧਰਮ ਨੂੰ ਪਹਿਲ ਦਿੱਤੀ, ਤੋ ਉਹਨਾਂ ਨੂੰ ਯਾਦ ਕਰਦਿਆਂ ਮੈਂ ਕੌਮ ਨੂੰ ਅਪੀਲ ਕਰਦਾ, ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰੀਏ ਔਰ ਸਾਹਮਣਾ ਕਰਦਿਆਂ ਆਇਆਂ ਗੁਰੂ ਸਾਹਿਬ ਦਾ ਜਿਹੜਾ ਪੈਗਾਮ ਉਹਨੂੰ ਸੰਸਾਰ ਪੱਧਰ ਦੇ ਉੱਤੇ ਆਪਾਂ ਲੈ ਕੇ ਜਾਈਏ। ਉੱਥੇ ਮੈਂ ਵੀ ਗੱਲ ਕੀਤੀ ਅਰਦਾਸ, ਇਸ ਖਿੱਤੇ 'ਚ ਸਦਾ ਸ਼ਾਂਤੀ ਰਵੇ। ਇਹ ਗੁਰੂਆਂ ਦਾ ਖਿੱਤਾ, ਕਿਉਂਕਿ ਇਹ ਖਿੱਤਾ ਸਦੀਆਂ ਤੋਂ ਆਬਾਦ ਵੀ ਰਿਹਾ, ਇੱਥੇ ਧਾਰਮਿਕ ਫਲਸਫੇ ਵਧੇ ਫੁੱਲੇ, ਇੱਥੇ ਮਾਨਵਤਾ ਵਧੀ। ਇਹ ਉਹੀ ਧਰਤੀ ਆ ਜਿੱਥੇ ਜਿਨ੍ਹਾਂ ਨਾਲ ਸਿਧਾਂਤ ਨਹੀਂ ਸੀ ਭਾਵੇਂ ਮਿਲਦੇ, ਪਰ ਉਹਨਾਂ ਦੇ ਤਿਲਕ ਜੰਜੂ ਨੂੰ ਵੀ ਖਤਰਾ ਪਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤਿੰਨ ਸੌ ਪੰਜਾਹ ਸਾਲਾਂ ਹੁਣ ਸ਼ਹੀਦੀ ਸ਼ਤਾਬਦੀ ਹੋਈ। ਪਾਤਸ਼ਾਹ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਹਾ ਜਾਂਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ, ਉਹਨਾਂ ਨੇ ਸ਼ਹਾਦਤ ਦਿੱਤੀ। ਤੋ ਜਿਹੜੀ ਧਰਤੀ ਦੇ ਉੱਤੇ ਇੰਨੀ ਮਾਨਵਤਾ ਹੋਵੇ, ਉੱਥੇ ਹਮੇਸ਼ਾ ਭਾਈਚਾਰਾ, ਇਤਫਾਕ, ਮੁਹੱਬਤ ਜਿਹੜੀ ਆ ਉਹ ਰਹਿਣੀ ਚਾਹੀਦੀ। ਮੈਂ ਇਹ ਗੱਲ ਵੀ ਅਰਦਾਸ ਦੇ ਵਿੱਚ ਉੱਥੇ ਕੀਤੀ ਆ। ਬਾਕੀ ਅੱਜ ਮੈਂ ਗੁਰੂ ਦਾ ਲੱਖ ਲੱਖ ਸ਼ੁਕਰਾਨਾ ਕਰਦਾ।
ਮੈਂ ਪਰਸੋਂ ਵੀ ਇਹ ਗੱਲ ਕਹੀ ਸੀ, ਮੇਰਾ ਗੁਰੂ ਦੇ ਉੱਤੇ ਅਟੁੱਟ ਭਰੋਸਾ, ਅਰਦਾਸ ਸਿੱਖ ਦੇ ਜੀਵਨ ਦਾ ਅਹਿਮ ਅੰਗ ਆ। ਅਸੀਂ ਜਦੋਂ ਕੋਈ ਵੀ ਅਰਦਾਸ ਕਰਦੇ ਹਾਂ ਗੁਰੂ ਅੱਗੇ ਸੱਚੇ ਦਿਲੋਂ ਕਰੀਏ, ਪਾਤਸ਼ਾਹ ਅਰਦਾਸ ਸੁਣਦਾ। ਮੈਂ ਗੁਰੂ ਦਾ ਸ਼ੁਕਰਾਨਾ ਕਰਦਾ, ਅਰਦਾਸ ਸੁਣੀ। ਅੱਜ ਦਾ ਇਹ ਜਿਹੜਾ ਇਕਤਾਲੀਵਾਂ ਘੱਲੂਘਾਰਾ ਸਾਡਾ ਜੂਨ ਉੱਨੀ ਸੌ ਚੁਰਾਸੀ ਦਾ ਅਕਾਲ ਤਖਤ ਸਾਹਿਬ ਤੇ ਹਮਲੇ ਨੂੰ ਮਨਾ ਰਹੇ ਹਾਂ, ਅੱਜ ਬਹੁਤ ਸ਼ਾਂਤਮਈ ਔਰ ਕੌਮੀ ਇਤਫਾਕ ਦੇ ਨਾਲ ਤੁਸੀਂ ਉੱਥੇ ਦੇਖਿਆ ਕਿ ਸਾਰਾ ਕੁਛ ਇਹ ਲੰਘ ਗਿਆ। ਸਾਰਿਆਂ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਪ੍ਰਵਾਨ ਕਰਦੇ ਹਾਂ ਉੱਥੇ ਪੂਰਨ ਸ਼ਾਂਤਮਈ ਰੱਖੀ। ਔਰ ਜਦੋਂ ਮੈਂ ਅਰਦਾਸ ਕੀਤੀ, ਅਰਦਾਸ ਵਿੱਚ ਸਾਰਿਆਂ ਦੇ ਮਨ ਗੁਰੂ ਨਾਲ ਜੁੜੇ, ਆਪਣੇ ਸ਼ਹੀਦਾਂ ਨੂੰ ਚੇਤਿਆਂ 'ਚ ਲਿਆਂਦਾ ਸੀ। ਤੋ ਗੁਰੂ ਪਾਤਸ਼ਾਹ ਨੇ ਅੱਜ ਬਹੁਤ ਸ਼ਾਂਤਮਈ ਇਹ ਘੱਲੂਘਾਰਾ ਦਿਨ ਲੰਘਾਤਾ। ਮੈਂ ਗੁਰੂ ਪਾਤਸ਼ਾਹ ਦਾ, ਗੁਰੂ ਖਾਲਸਾ ਪੰਥ ਦਾ, ਸਮੁੱਚੀਆਂ ਹੀ ਜਿਹੜੀਆਂ ਸਿੱਖ ਜਥੇਬੰਦੀਆਂ, ਦਲ ਪੰਥ ਆ, ਟਕਸਾਲਾਂ ਵਾਂ, ਹੋਰ ਸਿੱਖ ਜਥੇਬੰਦੀਆਂ, ਰਾਜਸੀ, ਧਾਰਮਿਕ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਅੱਜ ਆਪਾਂ ਦੁਨੀਆ ਨੂੰ ਇੱਕ ਸੰਦੇਸ਼ ਦਿੱਤਾ। ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਜਦੋਂ ਗੁਰੂ ਸਾਡੇ ਤੇ ਕਿਰਪਾ ਕਰੇ ਤੇ ਅਸੀਂ ਅੰਦਰੋਂ ਗੁਰੂ ਦੇ ਨਾਲ ਜੁੜਨ ਦੀ ਭਾਵਨਾ ਨਾਲ ਬਹਿ ਜਾਈਏ, ਅਸੀਂ ਬਹਿ ਸਕਦੇ ਹਾਂ। ਅੱਜ ਅਕਾਲ ਤਖਤ ਸਾਹਿਬ ਤੋਂ ਮੈਸੇਜ ਗਿਆ ਕਿ ਸਿੱਖ ਇਕੱਠੇ ਆ, ਇਕੱਠੇ ਬਹਿ ਸਕਦੇ ਆ ਤੇ ਇਦਾਂ ਹੀ ਇਕੱਠੇ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸਾਹਿਬ, ਅੱਜ ਜਥੇਦਾਰ ਸਾਹਿਬ ਅੱਜ ਕਾਲੀ ਦਸਤਾਰ ਤੁਸੀਂ ਸਜਾਈ ਹੈ, ਇਹ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ, ਕਾਲੀ ਦਸਤਾਰ ਤੁਸੀਂ ਸਜਾਈ ਹੋਈ ਹੈ, ਤਾਂ ਇਹ ਸ਼ਹੀਦਾਂ ਨੂੰ ਨਮਨ ਕਰਕੇ ਸਜਾਈ ਹੈ?
ਸੰਦੇਸ਼ ਪੜਿਆ ਜਾਂਦਾ ਜਥੇਦਾਰ ਵੱਲੋਂ, ਚੁੱਪ ਯਾਰ, ਚੁੱਪ ਯਾਰ, ਚੁੱਪ।
ਬਿਲਕੁਲ ਜੀ, ਮੈਂ ਆਪਣੇ ਕੌਮ ਦੇ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਕਾਲੇ ਰੰਗ ਦੀ ਜਿਹੜੀ ਦਸਤਾਰ ਆ,
ਕਿਉਂਕਿ ਇਹ ਰੋਸ ਰੋਸ ਵਜੋਂ ਸਜਾਈ ਜਾਂਦੀ ਹੈ ਪੱਟੀਆਂ ਜੀ।
ਦੇਖੋ ਹਰ ਸਿੱਖ ਆਪਣੇ ਗੁਰਧਾਮਾਂ ਤੇ ਹੋਏ, ਉਸ ਦੇਸ਼ ਦੇ ਵਿੱਚ ਸਾਡੇ ਗੁਰਧਾਮਾਂ ਤੇ ਹਮਲਾ ਹੋਇਆ, ਜਿਸ ਦੇਸ਼ ਦੇ ਲਈ ਸਾਡੀਆਂ ਸਭ ਤੋਂ ਜ਼ਿਆਦਾ ਸ਼ਹਾਦਤਾਂ, ਅੱਜ ਵੀ ਰਾਜ ਸਭਾ ਦਾ ਤੁਸੀਂ ਡਾਟਾ ਕੱਢ ਲਓ, ਸਭ ਤੋਂ ਜ਼ਿਆਦਾ ਜਿਹੜੀਆਂ ਫੌਜੀ ਵਿਧਵਾ ਬੀਬੀਆਂ ਉਹ ਸਾਡੇ ਪੰਜਾਬ ਦੀਆਂ। ਸਾਡੇ ਹੀ ਦੇਸ਼ ਦੀ ਫੌਜ ਨੇ ਸਾਡੇ ਹੀ ਗੁਰਦੁਆਰਿਆਂ ਦੇ ਉੱਤੇ ਪਾਤਸ਼ਾਹ ਦੇ ਸ਼ਹੀਦੀ ਪੁਰਬ ਵਾਲੇ ਦਿਨ, ਸ਼ਹੀਦੀ ਦਿਹਾੜੇ ਤੇ ਅਟੈਕ ਕੀਤਾ। ਤੋ ਸਿੱਖ ਅੱਜ ਤੁਸੀਂ ਕੋਲ ਅੱਜ ਦਾ ਮਾਹੌਲ ਤੇ ਸਾਰਿਆਂ ਨੂੰ ਪਤਾ ਨਹੀਂ। ਹਾਂ ਠੀਕ ਆ, ਅਸੀਂ ਕਦੀ ਡਰਦੇ ਨਹੀਂ ਸਿੱਖ, ਅਸੀਂ ਚੜ੍ਹਦੀ ਕਲਾ 'ਚ ਹਾਂ, ਪਰ ਅਸੀਂ ਆਪਣੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਤੇ ਜੋ ਅਜੇ ਤੱਕ ਇਨਸਾਫ ਨਹੀਂ ਮਿਲਿਆ ਸਾਨੂੰ, ਉਹਨੂੰ ਅਸੀਂ ਆਪਣੀ ਗੱਲ ਕਰਦੇ ਹਾਂ ਤੇ ਇਹੀ ਇੱਕ ਹੈ।
ਜਿਹੜਾ ਘੱਲੂਘਾਰੇ ਮੌਕੇ ਜਿਹੜਾ
ਤੁਹਾਡਾ ਸੰਦੇਸ਼
ਸਾਹਿਬ, ਪਹਿਲੀ ਵਾਰੀ ਹੋਇਆ ਸੰਦੇਸ਼
ਸਿੰਘ ਸਾਹਿਬ ਜਥੇਦਾਰ ਵੱਲੋਂ ਸੰਦੇਸ਼ ਪੜਿਆ ਜਾਂਦਾ ਜੀ, ਉਹ
ਇਹ ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਸੇ ਜਥੇਦਾਰ ਸਾਹਿਬ ਨੇ ਕੌਮ ਦੇ ਨਾਮ ਸੰਦੇਸ਼ ਨਾ ਜਾਰੀ ਕੀਤਾ ਹੋਵੇ ਫਸੀਲ ਤੋਂ।
ਸਿੱਖ ਸਾਹਿਬ ਵੱਲੋਂ ਔਰ ਸ਼ਹੀਦ ਪਰਿਵਾਰਾਂ ਦਾ ਸਨਮਾਨ ਪਹਿਲੀ ਵਾਰੀ ਹੈ ਜਥੇਦਾਰ ਸਾਹਿਬ ਵੱਲੋਂ।
ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ। ਕਾਰਨ ਕੀ ਰਿਹਾ ਜੀ, ਤੁਸੀਂ ਕੀ ਮੰਨਦੇ ਹੋ?
ਦੇਖੋ, ਹਾਂ ਮੇਰੀ ਗੱਲ ਸੁਣੋ,
ਕਿਉਂਕਿ ਤੁਹਾਨੂੰ ਵਰਲਡ ਸੁਣ ਰਿਹਾ ਜੀ, ਫਰਜ਼ ਜ਼ਰੂਰ ਕਲੀਅਰ ਕਰ।
ਅਰਦਾਸ ਸੁਣੀ ਤੁਸੀਂ?
ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਕੌਮ ਦੇ ਨਾਂ ਤੇ ਸੰਦੇਸ਼ ਨਹੀਂ ਹੁੰਦਾ ਸਿੰਘ ਸਾਹਿਬ।
ਸੰਦੇਸ਼ ਨਹੀਂ ਜਾਰੀ ਹੋਇਆ ਜੀ, ਉਹਦੇ ਬਾਰੇ ਗੱਲ ਕਰ।
ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ। ਜਦੋਂ ਆਪਾਂ ਕਿਹਾ ਵੀ ਸੱਚੇ ਪਾਤਸ਼ਾਹ ਤੁਹਾਡਾ ਸਿਧਾਂਤ ਆ, ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ, ਤੁਹਾਡਾ ਸੰਦੇਸ਼ ਆ, ਹੋਏ ਇਕੱਤਰ ਮਿਲੋ ਮੇਰੇ ਭਾਈ। ਇਹ ਸਿੱਖਾਂ ਦੇ ਚੇਤਿਆਂ ਦੇ ਵਿੱਚ ਰਵੇ, ਅਸੀਂ ਇਕੱਤਰ ਹੋਈਏ। ਸਮੇਂ ਦੀ ਨਜ਼ਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ। ਗੁਰਬਾਣੀ ਨੇ ਆਖਿਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ, ਮੈਂ ਉੱਥੇ ਬੋਲਿਆ ਤੇ ਹੈ ਨਾ, ਅਰਦਾਸ ਕੀਤੀ ਹੈ ਨਾ,
ਜਿੱਦਾਂ ਅਰਦਾਸ ਕਰਦੇ ਤੁਸੀਂ ਹੋਰ ਵੀ ਕਰਨੀ ਸੀ, ਉਹਨੇ ਵੀ ਉਹ ਅਰਦਾਸ ਕਰਨੀ ਸੀ।
ਅੱਗੇ ਅੱਗੇ ਜੇ
ਦੋ ਲਫ਼ਜ਼ ਵਧਾਏ ਜਾ ਸਕਦੇ ਨੇ, ਇਸ ਤੋਂ ਬਾਅਦ ਅਰਦਾਸ ਉਹ ਗੁਰੂ ਚਰਨਾਂ ਦੀ ਅਰਦਾਸ ਹੁੰਦੀ ਹੈ।
ਉਹ ਸਰਦਾਰ ਜੀ, ਇਹ ਆਪੋ ਆਪਣੀ ਸੋਚ ਆ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ।
ਪਰ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ ਕਿ ਸੰਦੇਸ਼ ਨਹੀਂ ਪੜ੍ਹਨ ਦਿੱਤਾ, ਉਹ ਆਪਣੀ
ਸਰ, ਕੀ ਮੰਨੀਏ ਕਿ ਅਰਦਾਸ 'ਚ ਵੀ ਸੰਦੇਸ਼ ਦਿੱਤੇ?
ਫਿਰ ਫਿਰ ਨਹੀਂ ਕੋਈ
ਚੈਲੰਜ ਕਾਮਯਾਬ ਹੋਏ ਨੇ।
ਸਰ, ਇਹ ਕਹਿ ਸਕਦੇ ਹਾਂ ਕਿ ਅਰਦਾਸ 'ਚ ਵੀ ਆਪਣਾ ਸੰਦੇਸ਼ ਦੇ ਦਿੱਤਾ ਅਰਦਾਸ।
ਕਿਸੇ ਦੀ, ਬਿਲਕੁਲ ਜੀ, ਅਰਦਾਸ ਰਾਹੀਂ ਸੰਦੇਸ਼ ਕੌਮ ਨੂੰ ਚੱਲ ਗਿਆ।
ਜਥੇਦਾਰ ਸਾਹਿਬ, ਤੁਸੀਂ ਇਹ ਗੱਲ ਕਿਉਂ ਨਹੀਂ ਸੀ ਕਹਿ ਰਹੇ ਕਿ ਟਕਰਾਅ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ?
ਕਿਹੜੇ ਦਬਾਅ ਸੀ ਜੀ, ਕਿਹੜੇ ਦਬਾਅ ਸੀ ਜਿਨ੍ਹਾਂ ਕਾਰਨ ਤੁਸੀਂ ਸੰਦੇਸ਼?
ਇੰਨੀ ਗੱਲ ਤਾਂ ਤੁਸੀਂ ਕਹਿ ਹੀ ਸਕਦੇ ਹੋ ਕਿ ਟਕਰਾਅ ਰੋਕਣ ਵਾਸਤੇ।
ਦੇਖੋ ਸਰਦਾਰ ਜੀ, ਮੇਰੀ ਆਰਾਮ ਨਾਲ ਗੱਲ ਸੁਣੋ।
ਜੀ ਜੀ
ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਅਸੀਂ ਇਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਹਾਂ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ, ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ, ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ, ਇੱਕ ਸਿੱਖ ਉਹ ਕਿਵੇਂ ਕਰ ਸਕਦਾ? ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ। ਮੈਂ ਉੱਥੇ ਕਿੰਨਾ ਚਿਰ ਰਿਹਾ, ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ, ਔਰ ਜੋ ਸੰਦੇਸ਼ ਵੀ ਆ ਉਹ ਆਪਾਂ ਅਰਦਾਸ ਦੇ ਰਾਹੀਂ, ਗੁਰੂ ਚਰਨਾਂ ਦੇ ਰਾਹੀਂ ਬੇਨਤੀ ਕਰਕੇ। ਸਰਦਾਰ ਜੀ, ਕਿੰਨੇ ਜੋ ਵੀ ਭਖਦੇ ਮੁੱਦੇ ਆ, ਕਕਾਰਾਂ ਦੀ ਗੱਲ, ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ ਏਅਰਪੋਰਟ ਤੇ ਹਾਂ, ਥੋੜੇ ਦਿਨ ਹੋਏ, ਸਰਦਾਰ ਇੱਕ ਉਹ ਕਹਿੰਦਾ, ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ, ਇਹਦੇ ਤੋਂ ਅੱਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ। ਤੁਹਾਨੂੰ ਵੀ ਪਤਾ ਭਾਰਤੀ ਹਵਾਬਾਜ਼ੀ ਮੰਤਰਾਲੇ ਨੇ ਉੱਥੇ ਜਿਹੜੇ ਅੰਮ੍ਰਿਤਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ, ਉਹਦੀ ਗੱਲ ਹੋਈ ਆ ਨਾ। ਤੋ ਆਪਾਂ ਥੋੜਾ ਸਾਰਥਕ ਸੋਚੀਏ, ਚੰਗਾ ਸੋਚੀਏ। ਮਾਹੌਲ ਆਪਾਂ ਨੂੰ, ਤੁਹਾਡੀ ਵੀ ਇਹ ਜ਼ਿੰਮੇਵਾਰੀ ਆ, ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ। ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੀ ਉਹ ਲੰਘ।
ਸਿੰਘ ਸਾਹਿਬ, ਇੱਕ ਸਿੰਘ ਸਾਹਿਬ, ਇੱਕ ਮਿੰਟ ਸਿੰਘ ਸਾਹਿਬ, ਆਖਰੀ ਸਵਾਲ।
ਆਖਰੀ ਆਖਰੀ ਸਵਾਲ ਹੈ, ਇੱਕ ਬੇਨਤੀਆਂ ਹੋ ਰਹੀਆਂ ਬੇਨਤੀਆਂ ਹੋ
ਇਸ ਅਰਦਾਸ ਦੇ ਵਿੱਚ ਜਿਹੜਾ ਸੰਦੇਸ਼ ਤੁਸੀਂ ਦੇਣਾ ਸੀ, ਇਹਦੇ ਤੇ ਸਹਿਮਤੀ ਬਣ ਚੁੱਕੀ ਸੀ।
ਸਹਿਮਤੀ ਗੁਰੂ ਨੇ ਬਣਾਈ।
ਬੇ- ਬੇਅਦਬੀਆਂ ਜਥੇਦਾਰ ਸਾਹਿਬ ਜਿਹੜੀਆਂ ਹੋ ਰਹੀਆਂ ਨੇ, ਇੱਕ ਆਖਰੀ ਸਵਾਲ ਹੈ। ਤੁਸੀਂ ਸਾਰਥਿਕ ਦੀ ਗੱਲ ਕੀਤੀ, ਅਸੀਂ ਸਾਰਥਿਕ ਤੇ ਆ ਜਾਂਦੇ ਹਾਂ।
ਜਾਂ ਤੇਰਾ ਵਨ ਟੂ ਵਨ
ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ ਥੋੜੇ ਦਿਨ ਪਹਿਲਾਂ। ਬੇਅਦਬੀਆਂ ਹੋ ਰਹੀਆਂ ਨੇ, ਕਿ ਐਸਜੀਪੀਸੀ ਇਹਦੇ ਉੱਤੇ ਕੁਝ ਕਰ ਰਹੀ ਹੈ? ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਸ਼ਰੇਆਮ ਵਿਕ ਰਹੇ ਨੇ ਕਿ ਉਹ ਤਾਂ ਅ, ਲ- ਅ, ਜਿਹੜਾ ਵਿਅਕਤੀ ਸੀਗਾ ਉਹ ਰਾਮਸਰ ਤੋਂ ਲੈ ਕੇ ਆਇਆ ਸੀਗਾ ਸ਼ਹੀਦਾਂ ਸਾਹਿਬ ਤੋਂ, ਪਰ ਦੁਕਾਨਾਂ ਦੇ ਉੱਤੇ ਵੀ ਅ, ਗੁਟਕਾ ਸਾਹਿਬ ਵਿਕ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਅ, ਕਹਿ ਲਈਏ ਕਿ ਹੋਰ ਵੀ ਥਾਵਾਂ ਤੇ ਕਈ ਜਿਹੜੇ ਆ ਉਹ ਛਾਪੇ ਜਾ ਰਹੇ ਨੇ।
ਨਹੀਂ ਨਹੀਂ,
ਜਿੱਥੇ ਤਿੰਨ ਸੌ ਅਠਾਈ ਸਰੂਪਾਂ ਦਾ ਅਸੀਂ ਜ਼ਿਕਰ ਕਰ ਲਈਏ, ਤਿੰਨ ਸੌ ਅਠਾਈ ਸਰੂਪਾਂ ਦਾ
ਰੁਮਾਲਾ ਸਾਹਿਬ ਦੀ ਇੱਥੋਂ ਤੱਕ ਕਿ ਆਨਲਾਈਨ ਆਨਲਾਈਨ ਵੈਬਸਾਈਟਾਂ ਤੇ ਵੀ ਗੁਟਕੇ ਸਾਹਿਬ।
ਚਲੋ ਸਰਦਾਰ ਜੀ, ਹੁਣ ਇੱਕ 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 ਕਰਕੇ ਲੈ ਲਓ।
ਜ਼ਿਕਰ ਕਰਕੇ ਜੀ। ਜੀ ਜੀ
ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਥਾਰਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਇਹ ਠੀਕ ਹੈ, ਕੁਛ ਥਾਵਾਂ ਦੇ ਉੱਤੇ ਗੁਟਕਾ ਸਾਹਿਬ ਦਿੰਦੇ ਨੇ।
ਠੀਕ ਹੈ ਜੀ,
ਆਪਣੇ ਧਿਆਨ 'ਚ ਆ, ਮੈਨੂੰ ਸਮਾਂ ਤੇ ਦਿਓ ਨਾ।
ਠੀਕ।
ਮੈਂ ਜਦੋਂ ਦਾ ਆਇਆ,
ਤੁਸੀਂ ਸਾਨੂੰ ਵੀ
ਮੇਰੇ ਕੋਲ ਕਿੰਨਾ ਸਮਾਂ ਵਾ, ਹਰ ਮਸਲੇ ਤੇ ਮੈਂ ਪਹਿਲ ਕੀਤੀ, ਹਰ ਚੀਜ਼ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਔਰ ਮੇਰੇ ਤੇ ਗੁਰੂ ਦੀ ਬਹੁਤ ਕਿਰਪਾ, ਆਪਾਂ ਜਿਹੜੇ ਵੀ ਮਸਲੇ ਦੇ ਉੱਤੇ ਹੱਥ ਗੁਰੂ ਨੇ ਮੈਨੂੰ ਕਿਹਾ, ਗੁਰੂ ਨੇ ਕਲਾ ਵਰਤਾਈ, ਉਹ ਮਸਲਾ ਜਿਹੜਾ ਸੀ ਉਹ ਠੀਕ ਹੋ ਗਿਆ। ਅੱਜ ਜੇ ਕੌਮ ਇੱਥੇ ਪੂਰਨ ਸ਼ਾਂਤਮਈ ਆਪਣੇ ਸ਼ਹੀਦਾਂ ਨੂੰ ਯਾਦ ਕਰ ਗਈ ਆ ਤੇ ਬਹੁਤ ਚੰਗੀ ਗੱਲ ਹੈ। ਮੈਂ ਕਹਿੰਦਾ ਆਪਾਂ ਨੂੰ ਸਾਰਿਆਂ ਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ।
ਤੁਹਾਡਾ ਸੰਦੇਸ਼ ਨਾ ਪੜ੍ਹਿਆ ਜਾਣਾ,
ਸਾਹਿਬ ਇਹ ਕਹਿ ਰਹੀ ਹੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੋਕਾਂ ਨੂੰ ਇਹ ਸੁਨੇਹਾ ਮਿਲਦਾ ਕਿ ਤੁਹਾਨੂੰ
ਧਰਮ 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 ਦੇ ਬਾਰੇ ਧਰਮ ਪਰਿਵਰਤਨ ਦੇ ਸਿੰਘ ਸਾਹਿਬ, ਇੱਕ ਸਵਾਲ ਆ ਜੀ।
ਧਰਮ ਯਾਰ, ਸਿੰਘ ਸਾਹਿਬ, ਤੁਹਾਡਾ ਸੰਦੇਸ਼ ਨਾ ਪੜ੍ਹਿਆ ਜਾਣਾ, ਇਹ ਸੰਦੇਸ਼ ਦਿੰਦਾ ਹੈ, ਲੋਕਾਂ ਨੂੰ ਸੁਨੇਹਾ
ਸਿੰਘ ਸਾਹਿਬ,
ਸਵਾਲ ਇੱਕ ਜਣਾ ਕਰ ਲਓ।
ਦਿੰਦਾ ਪਿਆ ਕਿ ਤੁਹਾਡੀ ਜਿਹੜੀ ਜਥੇਦਾਰੀ ਦੀ ਬਤੌਰ ਅਹੁਦੇਦਾਰੀ ਹੈ ਜਾਂ ਤੁਹਾਨੂੰ ਮਾਨ ਸਨਮਾਨ ਮਿਲੇਗਾ ਨੂੰ ਥਾਪਿਆ ਗਿਆ, ਅਜੇ ਤੱਕ ਸੰਗਤਾਂ ਨੇ ਜਾਂ ਕੁਝ ਜਥੇਬੰਦੀਆਂ ਨੇ ਪ੍ਰਵਾਨ ਨਹੀਂ ਕੀਤਾ।
ਨਹੀਂ ਨਹੀਂ, ਪਰਮਾ ਪਰਮਾ ਪਰਮਾ
ਕੀ ਕਹਿਣਾ ਚਾਹੁੰਦੇ ਹੋ?
ਸਿੰਘ ਸਾਹਿਬ, ਸਿੰਘ ਸਾਹਿਬ,
ਪਰਮਾ
ਇੱਕ ਮਿੰਟ ਯਾਰ।
ਸੰਗਤ ਨੂੰ ਅੱਜ ਕੀ
ਸਾਹਿਬ ਜੀ,
ਦੇਖੋ
ਹਾਂ, ਇੱਕ ਮਿੰਟ ਯਾਰ।
ਧਰਮ ਪਰਿਵਰਤਨ ਦੀ ਦੱਸ ਦਿਓ।
ਧਰਮ ਪਰਿਵਰਤਨ ਦੇ ਉੱਤੇ ਕੀ ਕਹਿਣਾ ਚਾਹੋਗੇ? ਜਿਹੜੀ ਧਰਮ ਪਰਿਵਰਤਨ ਬਹੁਤ ਜ਼ਿਆਦਾ ਵੱਧ ਰਿਹਾ ਹੈ, ਉਹਦੇ ਤੇ ਕੌਮ ਨੂੰ ਕੀ ਸੁਨੇਹਾ ਹੈ?
ਉਹ ਯਾਰ, ਤੇਰਾ ਪਰਿਵਰਤਨ ਦੀ ਗੱਲ ਕਰਨੀ ਹੈ, ਪਹਿਲਾਂ ਗੱਲ ਤਾਂ ਕਰ ਲੈਂਦਾ।
ਚੱਲ ਭਰਾ।
ਦੇਖੋ ਸਰਦਾਰ ਸਾਹਿਬ ਜੀ, ਕੱਲਾ ਤੁਹਾਨੂੰ ਨਹੀਂ ਸਵਾਲ ਕਰਨ ਦਾ ਹੱਕ, ਉਹਨਾਂ ਨੂੰ ਹੈ।
ਜਿਹੜੇ ਜਥੇਬੰਦੀਆਂ ਨੇ, ਹਾਂਜੀ ਹਾਂਜੀ ਹਾਂਜੀ,
ਥੋੜਾ ਪ੍ਰੇਮ ਨਾਲ ਗੱਲ ਕਰੀਏ, ਆਪਾਂ ਨੂੰ ਕੀ ਹੋਇਆ?
ਹਾਂਜੀ, ਸੰਗਤ ਨੂੰ ਕੀ ਸੁਨੇਹਾ ਦੇ?
ਵਨ ਟੂ ਵਨ ਲੈ ਲਓ।
ਮੈਂ ਠੰਡਾ ਵਾਂ,
ਸਿੰਘ ਸਾਹਿਬ, ਧਰਮ ਪਰਿਵਰਤਨ ਦੇ ਨਾਮ ਤੇ ਧਰਮ ਪਰਿਵਰਤਨ ਦਾ ਜੋ ਹੋ ਰਿਹਾ, ਤੁਸੀਂ ਅੱਜ ਜ਼ਿਕਰ ਵੀ ਕੀਤਾ ਹੈ, ਇਹਦੇ ਤੇ ਕੀ ਸੰਦੇਸ਼ ਹੈ ਤੁਹਾਡਾ?
ਆਪਾਂ ਤੱਕ ਹੋਈ ਜਾਂਦੇ ਆ।
ਕਿਉਂਕਿ ਇਹ ਬਹੁਤ ਵੱਡਾ ਦਿਨ ਹੈ।
ਦੇਖੋ ਜੀ, ਧਰਮ ਲਈ ਅਗਲੇ ਜਾਨਾਂ ਵਰਗੇ। ਅੱਜ ਜੇ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਦੀ ਗੱਲ ਆ, ਪਿੱਛੇ ਜੇ ਰਿਪੋਰਟ ਆਈ, ਮੈਂ ਲਖਨਊ ਗਿਆ, ਬੰਦਿਆਂ ਨਾਲ ਬੈਠਿਆ ਜਿਹੜੇ ਉੱਤੇ ਕੰਮ ਕਰ ਰਹੇ, ਤਿੰਨ ਹਜ਼ਾਰ ਤੋਂ ਵੀ ਜ਼ਿਆਦਾ ਗਿਣਤੀ ਆ ਔਰ ਗੱਲ ਦੋ ਹਜ਼ਾਰ ਦੋ ਤੋਂ ਸ਼ੁਰੂ ਹੋਈ ਆ। ਇਹ ਉਹ ਮਸਲੇ ਆ ਜਿਨ੍ਹਾਂ ਤੇ ਕੌਮ ਨੂੰ ਸ਼ਹੀਦ ਹੋਣਾ ਚਾਹੀਦਾ, ਆਪਣੇ ਬੰਦਿਆਂ ਨੂੰ ਗਲਵੱਕੜੀ 'ਚ ਲੈਣਾ ਚਾਹੀਦਾ, ਗਲਵੱਕੜੀ 'ਚ ਲੈ ਕੇ ਆਪਾਂ ਨੂੰ ਸਾਰੇ ਉਹਨਾਂ ਨੂੰ ਵਾਪਸ ਲਿਆਉਣਾ ਚਾਹੀਦਾ। ਔਰ ਧਰਮ ਪ੍ਰਚਾਰ ਦੀ ਮੈਂ ਫੇਰ ਕਹਿੰਦਾ, ਜਿਹੜੀ ਆਪਾਂ ਲਹਿਰ ਚਲਾਈ ਖੁਆਰ ਹੋਏ ਸਭ ਮਿਲेंगे, ਉਹਦੇ ਤਹਿਤ ਆਪਾਂ ਇਹ ਸਾਰਾ ਕੁਝ ਨਜਿੱਠ ਲਾਂਗੇ। ਮੈਨੂੰ ਆਸ ਆ ਕਿ ਗੁਰੂ ਸਾਹਿਬ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਜਸਪ੍ਰੀਤ ਜਸ ਭਾਈ ਦਾ,
ਸਾਹਿਬ, ਇੱਕ ਬੇਨਤੀ ਆ, ਕੁਝ ਸਿੱਖ ਜਥੇਬੰਦੀਆਂ ਆਪ ਜੀ ਦੀ ਨਿਯੁਕਤੀ ਔਰ ਸੇਵਾ ਸੰਭਾਲ ਵਿਧੀ ਨੂੰ ਲੈ ਕੇ ਇਤਰਾਜ਼ ਕਰਦੀਆਂ ਸੀਗੀਆਂ, ਜਿਹਦੇ ਕਰਕੇ ਸਮੱਸਿਆ ਆਈ।
ਜਸ ਭਾਈ ਦਾ।
ਉਹਨਾਂ ਨੂੰ ਕਿਵੇਂ ਕਲਾਵੇ ਚ ਲਓਗੇ ਜੀ? ਅੱਜ ਦਾ ਦਿਨ ਤੇ ਵਧੀਆ ਲੱਗੇਗਾ।
ਮੈਂ ਕਹਿੰਦਾ ਜੀ, ਇੱਕ ਦਿਨ ਆਊਗਾ, ਇਹ ਸਾਰੀਆਂ ਹੀ ਮੇਰੀਆਂ ਜਥੇਬੰਦੀਆਂ ਪੰਥ ਦੀਆਂ, ਇਹ ਮੈਨੂੰ ਸਿਰੋਪਾਉ ਦੇਣਗੀਆਂ, ਦਸਤਾਰਾਂ ਵੀ ਦੇਣਗੀਆਂ। ਔਰ ਜਿਵੇਂ ਅੱਜ ਗੁਰੂ ਨੇ ਕਿਰਪਾ ਕੀਤੀ, ਦੇਖੋ ਮੈਨੂੰ ਤੁਸੀਂ ਵੀ ਬੜੇ ਸਵਾਲ ਪੁੱਛੇ, ਮੇਰੇ ਖਿਲਾਫ ਕਿੰਨਾ ਕੁਛ ਕਿਹਾ ਗਿਆ, ਪਰ ਮੇਰਾ ਸੁਭਾਅ ਨਹੀਂ ਹੈ। ਮੇਰਾ ਸੁਭਾਅ ਆ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਕ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਹੀ ਗੁਰੂ ਦੇ ਸਿੱਖ ਆ ਨਾ, ਤੇ ਗੁਰੂ ਦੇ ਪੂਰਨਿਆਂ ਤੇ ਚੱਲਾਂਗੇ। ਜਿੱਦਣ ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਤਖਤ ਤੇ ਹੀ, ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ, ਤੇ ਗੁਰੂ ਅੰਗਦ ਦੇਵ ਜੀ ਦੇ ਪੁੱਤਰ, ਉਦੋਂ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਜੋਤੀ ਜੋਤ ਸਮਾਧੀ, ਗੁਰੂ ਅੰਗਦ ਦੇਵ ਜੀ ਦੇ ਪੁੱਤਰ ਭਾਈ ਦਾਤੂ ਨੇ ਜਾ ਕੇ ਸੱਚੇ ਪਾਤਸ਼ਾਹ ਨੂੰ ਲੱਤ ਮਾਰੀ, ਗੁਰੂ ਸਾਹਿਬ ਥੱਲੇ ਡਿੱਗੇ। ਗੁਰੂ ਸਾਹਿਬ ਉੱਠੇ ਤੇ ਭਾਈ ਦਾਤੂ ਦੇ ਚਰਨ ਘੁੱਟਣ ਲੱਗ ਪਏ, ਮੈਂ ਬਜ਼ੁਰਗ ਹਾਂ, ਤੁਸੀਂ ਨੌਜਵਾਨ ਹੋ, ਮੇਰੇ ਹੱਡ ਸਖਤ ਆ, ਤੁਹਾਨੂੰ ਸੱਟ ਲੱਗੀ। ਗੁਰੂ ਨੇ ਬਹੁਤ ਸਾਰੇ ਸਾਨੂੰ ਥਾਵਾਂ ਦੇ ਉੱਤੇ ਨਿਮਰਤਾ ਸਿਖਾਈ ਆ। ਅਸੀਂ ਗੁਰੂ ਦੇ ਸਿੱਖ ਹਾਂ ਔਰ ਮੇਰਾ ਇਹ ਸੁਭਾਅ ਆ ਹਮੇਸ਼ਾ ਹੀ ਅਸੀਂ ਕੌਮ ਇਕੱਠੀ ਕਰਨੀ ਹੈ। ਕੌਮ ਇਕੱਠੀ ਇਦਾਂ ਹੀ ਹੋਣੀ ਆ ਜਦੋਂ ਅਸੀਂ ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ, ਗੁਰਮਤਿ ਦੀ ਰੌਸ਼ਨੀ ਦੇ ਵਿੱਚ ਇੱਕ ਦੂਜੇ ਨਾਲ ਥੋੜ੍ਹਾ ਬਹਿ ਜਾਈਏ, ਗੱਲਬਾਤ ਕਰ ਲਈਏ ਔਰ ਸਹਿਣਸ਼ੀਲਤਾ ਰੱਖ ਲਈਏ। ਮੈਂ ਫੇਰ ਦੁਹਰਾਉਣਾ, ਇਹ ਸਮੁੱਚਾ ਪੰਥ ਇੱਕ ਵਾ, ਥੋੜ੍ਹੇ ਥੋੜ੍ਹੇ ਹੈਗੇ ਆ ਵਖਰੇਵੇਂ, ਇਹ ਇੱਕ ਮੁੱਠ ਹੋਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਾਡੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਪੰਥ ਦੇ ਝੰਡੇ ਦੇ ਹੇਠਾਂ ਇਕੱਠੀਆਂ ਹੋਣਗੀਆਂ। ਇਹ ਮੈਨੂੰ ਆਸ ਹੀ ਨਹੀਂ, ਇਹ ਮੈਨੂੰ ਵਿਸ਼ਵਾਸ ਆ।
ਰਾਜੋਆਣਾ।